ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਹੀ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ ਜੀ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਕਿਹੜਾ ਸੂਟ ਜ਼ਿਆਦਾ ਸੋਹਣਾ ਲੱਗਿਆ ਜੀ। ਤੇ ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਸਾਨੂੰ ਕਿੱਥੋਂ ਦੇਖ ਰਹੇ ਹੋ ਜੀ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਆ ਕਰੋ ਜੀ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਦੇ ਲਈ। ਇਹ ਵਾਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ ਜੀ, ਇਹ ਜਾਰਜੱਟ ਸਟੱਫ ਦੇ ਉੱਤੇ ਬਣਿਆ ਹੋਇਆ ਜੀ। ਬਹੁਤ ਸੋਹਣੀ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ ਜਾਰਜੱਟ ਦਾ। ਸਿੰਥੈਟਿਕ ਜਾਰਜੱਟ ਨਹੀਂ ਹੈ ਜੀ, ਇਹ ਬਹੁਤ ਸੋਹਣੀ ਪਿਓਰ ਜਾਰਜੱਟ ਹੈ ਜੀ। ਬਹੁਤ ਸੋਹਣਾ ਆਪਾਂ ਪਾਕਿਸਤਾਨੀ ਸਟਾਈਲ ਦੇ ਵਿੱਚ ਬਾਜੂ ਬਣਾਈ ਹੈ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣਾ ਵਰਕ ਹੋਇਆ, ਬਹੁਤ ਹੀ ਡਿਟੇਲਿੰਗ ਦੇ ਨਾਲ ਕੰਮ ਕੀਤਾ ਜੀ, ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਤੁਸੀਂ ਕੰਮ ਦੀ ਡਿਟੇਲਿੰਗ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣਾ ਵਰਕ ਹੋਇਆ। ਤੇ ਜਿਹੜਾ ਇਹ ਡਿਜ਼ਾਈਨ ਤੁਸੀਂ ਦੇਖ ਰਹੇ ਹੋ ਜੀ, ਇਹ ਆਪਣਾ ਉੱਪਰ ਮੋਢਿਆਂ ਤੋਂ ਲੈ ਕੇ ਕਮਰ ਤੱਕ ਆਊਗਾ ਜੀ। ਜੈਕਟ ਸਟਾਈਲ ਇਹ ਸੂਟ ਬਣਾਇਆ ਜੀ। ਇਹ ਕਸਟਮਰ ਦੀ ਚੋਇਸ ਦੇ ਉੱਪਰ ਹੀ ਸੂਟ ਬਣਿਆ ਜੀ। ਇਹ ਆਪਣਾ ਪੀਸ ਜਾ ਰਿਹਾ ਜੀ ਪਟਿਆਲੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹ ਪੀਸ ਬਣ ਕੇ ਰੈਡੀ ਹੋਇਆ ਜੀ। ਅਗਲਾ ਸੂਟ ਆਊਗਾ ਜੀ ਆਪਣਾ ਸਿਲਕ ਪਸ਼ਮੀਨੇ ਤੇ। ਇਹ ਵਾਲਾ ਸੂਟ ਆਪਣਾ ਜਾ ਰਿਹਾ ਜੀ ਲੁਧਿਆਣੇ। ਇਹਦਾ ਵਰਕ ਆ ਜਾਊਗਾ ਜੀ, ਬਾਰਡਰ ਆਪਣਾ ਆ ਜਾਊਗਾ ਘੇਰੇ ਤੇ ਜੀ। ਬਹੁਤ ਸੋਹਣਾ ਜਰੀ ਦੇ ਨਾਲ ਬਾਰਡਰ ਬਣਾਇਆ ਜੀ। ਇਹ ਆਪਣਾ ਉੱਪਰ ਨੈਕ ਕੋਲੇ ਆ ਜਾਊਗਾ ਜੀ। ਦੋ ਬੰਚ ਬਣੇ ਆ ਜੀ ਫਲਾਵਰ ਦੇ। ਬਹੁਤ ਸੋਹਣੀ ਕੰਮ ਦੀ ਸਫਾਈ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੋਹਣੇ ਕਲਰ ਕੰਬੀਨੇਸ਼ਨ ਨਾਲ ਇਹ ਸੂਟ ਰੈਡੀ ਹੋਇਆ। ਸਿਲਕ ਪਸ਼ਮੀਨੇ ਦਾ ਸਟੱਫ ਹੈ ਜੀ, ਡਬਲ ਟੋਨ ਹੁੰਦਾ ਜੀ। ਇੱਕ ਸਾਈਡ ਤੋਂ ਅਲੱਗ ਕਲਰ ਹੁੰਦਾ ਜੀ, ਇੱਕ ਸਾਈਡ ਤੋਂ ਅਲੱਗ ਕਲਰ ਹੁੰਦਾ ਜੀ। ਡਬਲ ਟੋਨ ਦਾ ਇਹ ਫੈਬਰਿਕ ਹੈ ਜੀ, ਸਿਲਕ ਪਸ਼ਮੀਨਾ। ਬਹੁਤ ਹੀ ਜ਼ਿਆਦਾ ਇਹਦੇ 'ਚ ਸ਼ਾਈਨ ਹੁੰਦੀ ਹੈ ਜੀ। ਵਧੀਆ ਪਾਰਟੀ ਵੀਅਰ ਸੂਟ ਵਧੀਆ ਬਣਦਾ ਜੀ ਇਹਦਾ। ਜਿਵੇਂ ਆਪਾਂ ਸਰਦੀ ਦੇ ਵਿੱਚ ਆਪਾਂ ਨੂੰ ਪਤਾ ਸਮਝ ਨਹੀਂ ਆਉਂਦੀ ਜੀ ਵੀ ਆਪਾਂ ਹੁਣ ਕੀ ਬਣਾਈਏ, ਫਿਰ ਉਹ ਜਿਹੜੇ ਸਿਲਕੀ ਸੂਟ ਹੁੰਦੇ ਆ ਉਹਨਾਂ ਦਾ ਵੀ ਔਖਾ ਹੋ ਜਾਂਦਾ ਜੀ। ਤੇ ਇਹ ਵਾਲਾ ਸਟੱਫ ਬਹੁਤ ਹੀ ਜ਼ਿਆਦਾ ਸ਼ਾਈਨ ਵਾਲਾ ਸਟੱਫ ਹੁੰਦਾ ਜੀ। ਇਹ ਤੁਸੀਂ ਵਧੀਆ ਸੂਟ ਰੈਡੀ ਕਰਵਾ ਸਕਦੇ ਹੋ, ਪਾਰਟੀ ਵੀਅਰ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਇਹ ਵਾਲਾ ਕੰਮ ਪੌਂਚੇ ਤੇ ਆਊਗਾ ਜੀ। ਸਟ੍ਰੇਟ ਸਲਵਾਰ ਬਣਾਈ ਹੈ ਜੀ ਆਪਾਂ, ਇਹ ਕਸਟਮਰ ਦੀ ਚੋਇਸ ਦੇ ਉੱਪਰ ਹੀ ਸੂਟ ਬਣਿਆ ਜੀ। ਇਹ ਵਾਲਾ ਬਾਜੂ ਤੇ ਆਊਗਾ ਕੰਮ, ਫੁੱਲ ਹੈਵੀ ਬਾਜੂ ਬਣਾਈਆਂ ਜੀ ਇਹਦੀਆਂ ਪਾਕਿਸਤਾਨੀ ਸਟਾਈਲ ਤੇ ਬਹੁਤ ਸੋਹਣਾ ਕੰਮ ਬਣ ਕੇ ਰੈਡੀ ਹੋਇਆ ਜੀ ਸੂਟ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਹੋਏ ਆ ਜੀ ਤੇ ਬਹੁਤ ਹੀ ਜ਼ਿਆਦਾ ਪਿਆਰਾ ਇਹਦਾ ਵਰਕ ਹੋਇਆ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਸਾਡਾ WhatsApp number ਉੱਪਰ ਦਿੱਤਾ ਹੋਇਆ ਹੈ ਜੀ। ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਆਪਦੀ ਪਸੰਦ ਦੇ ਸੂਟ ਆਪਦੇ ਮਨਪਸੰਦ ਦੇ ਫੈਬਰਿਕ ਤੇ ਬਣਵਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ।